ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਰਹਿਣ ਵਾਲੇ ਜਤਿੰਦਰ ਸਿੰਘ ਨੂੰ ਲਵ ਮੈਰਿਜ ਕਰਵਾਉਣੀ ਕਾਫੀ ਮਹਿੰਗੀ ਪੈ ਗਈ। ਦੱਸ ਦਈਏ ਕਿ ਉਹਦੇ ਹੀ ਸਾਲਿਆਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹਥਿਆਰਾਂ ਦੇ ਨਾਲ ਉਸ ਦੇ ਘਰ ਉੱਪਰ ਹਮਲਾ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਤਿੰਦਰ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੀ ਲਵ ਮੈਰਿਜ ਹੋਈ ਸੀ, ਜਿਸ ਤੋਂ ਬਾਅਦ ਮੇਰਾ ਸਹੁਰਾ ਪਰਿਵਾਰ ਦੇ ਨਾਲ ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ ਸੀ। ਅਸੀਂ ਦੋਨੋਂ ਮੀਆਂ ਬੀਬੀ ਰਾਜੀ ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਸੀ ਕਿ ਬੀਤੇ ਦਿਨੀ ਮੇਰੇ ਪਿਤਾ ਨੂੰ ਧਮਕੀ ਭਰਿਆ ਫੋਨ ਆਉਂਦਾ ਹੈ, ਜਿਸ ਵਿੱਚੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਨਾਲ ਹੀ ਅਗਲੇ ਦਿਨ ਮੇਰੇ ਸਾਲਿਆਂ ਦੇ ਵੱਲੋਂ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਵਿੱਚ ਮੇਰੇ ਛੋਟੇ-ਛੋਟੇ ਬੱਚੇ ਸਾਰਾ ਮਾਹੌਲ ਦੇਖ ਕੇ ਡਰ ਗਏ। ਜੇਕਰ ਆਂਢ ਗੁਆਂਢ ਨਾ ਬਚਾਉਂਦਾ ਤਾਂ ਮੇਰੀ ਜਾਨ ਵੀ ਜਾ ਸਕਦੀ ਸੀ। ਹੁਣ ਮੈਂ ਥਾਣੇ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚਿਆ ਹਾਂ। ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ ਹਾਂ ਕਿ ਮੈਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਮੇਰੇ ਸਾਲਿਆਂ ਦੇ ਉੱਪਰ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਕੱਲ ਤਕਰੀਬਨ ਮੇਰੇ ਉਹਨੇ ਕਿ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘਰੇ ਆਏ ਨੇ, ਫੋਨ ਕਰਕੇ ਧਮਕੀ ਦਿੱਤੀ ਮੈਨੂੰ ਕਿ ਬਾਹਰ ਆ ਜਾ, ਤੇ ਇਹ ਮੇਰੀ ਮਿਸੀ ਨੇ ਦਰਵਾਜ਼ਾ ਬੰਦ ਕਰਤਾ ਵਾ, ਮੈਨੂੰ ਅੰਦਰੋਂ ਖਿੱਚ ਕੇ ਲਿਆ ਕੇ ਬਾਹਰ ਮੇਰੇ ਨਾਲ ਪੰਜ ਜਣਿਆਂ ਨੇ ਕੁੱਟਮਾਰ ਕੀਤੀ ਆ।
ਕੌਣ ਸੀਗੇ ਉਹ?
ਉਹ ਮੇਰੇ ਸਾਲੇ ਸੀਗੇ ਜੀ।
ਹੂੰ।
ਇੱਕ ਦਾ ਨਾਮ ਅਰਸ਼ਜੋਤ ਹੈਗਾ ਵਾ, ਇੱਕ ਦਾ ਨਾਮ ਜਗਨਦੀਪ ਆ, ਇੱਕ ਗੁਰਨਦਰ ਹੈਗਾ। ਤਿੰਨ ਉਹ
ਇੱਕ ਮਿੰਟ, ਹਾਂਜੀ।
ਤੇ ਤਿੰਨ ਉਹਦੇ ਯਾਰ ਦੋਸਤ ਹੈਗੇ ਨੇ।
ਹੂੰ।
ਹੈਂ, ਉਸ ਤੋਂ ਬਾਅਦ ਆਪਣਾ ਰੰਜਿਸ਼ ਉਹਨਾਂ ਦੀ ਇਹੀ ਹੈ ਕਿ ਅਸੀਂ ਲਵ ਮੈਰਿਜ ਕਰਾਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹਨੇ ਕੀ ਦਾ ਚੌਦਾਂ ਫਰਵਰੀ ਨੂੰ।
ਹੂੰ। ਹੂੰ।
ਉਸ ਚੀਜ਼ ਦੀ ਰੰਜਿਸ਼ ਆ। ਉਸ ਤੋਂ ਵਿੱਚ ਸੱਤ ਸਾਲ ਦੇ ਵਿੱਚ ਕਦੀ ਨਾ ਮੇਰੀ ਬੋਲਚਾਲ ਹੋਈ ਆ, ਨਾ ਅਸੀਂ ਉਹਦੇ ਘਰੇ ਗਏ ਆ, ਨਾ ਕੁਝ ਕੀਤਾ ਵਾ।
ਹੂੰ। ਹੂੰ।
ਬਸ ਫੋਨ ਆਇਆ ਵਾ, ਮਿਸੀ ਨੂੰ ਫੋਨ ਕੀਤਾ, ਫਾਦਰ ਸਾਹਿਬ ਨੂੰ ਗਾਲਾਂ ਕੱਢੀਆਂ ਮੇਰੇ ਨੂੰ ਫੋਨ ਤੇ, ਤੇ ਬਾਅਦ 'ਚ ਮੈਂ ਮਿਸੀ ਨੂੰ ਫੜਾਤਾ ਫੋਨ, ਕਹਿੰਦਾ ਮੈਂ ਅਰਸ਼ੂ ਬੋਲਦਾ ਵਾਂ, ਤੇ ਇਹਨੇ ਕਿਹਾ ਵਾ ਕਿਉਂ ਕੀ ਗੱਲ ਹੋ ਗਈ ਆ, ਤੇ ਘਰੇ ਆ ਕੇ ਸਿੱਧਾ ਆ ਕੇ ਕਹਿੰਦਾ ਤੂੰ ਆ ਬਾਹਰ ਨਿਕਲ ਤੂੰ।
ਫੋਨ ਤੇ ਆਉਣ।
ਕਹਿੰਦਾ ਉਹਨਾਂ ਕੋਲ ਹਥਿਆਰ ਹੈਗੇ ਸੀ ਤੇਜ਼ ਜੀ, ਡੰਡੇ ਵੀ ਸੀਗੇ, ਉਹ ਆਪਣਾ ਕਿਰਚ ਹੈਗੀ ਸੀ, ਮੇਰੇ ਸਿਰ 'ਚ ਮਾਰੀ ਆ, ਸਿਰ ਮੇਰੇ ਪੰਜ ਜਗ੍ਹਾ ਤੋਂ ਉਹਨੇ ਕੀਤਾ ਵੱਢਿਆ ਗਿਆ, ਅੱਖ ਦੇ ਕੋਲੋਂ ਵੀ ਹੋ ਗਿਆ, ਸਾਰੀ ਸਵੈਲਿੰਗ ਹੋਈ ਪਈ।
ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ? ਕਾਰ ਤੇ ਆਏ ਸੀਗੇ। ਓਕੇ।
ਹੁਣੀ ਕੰਪਲੇਂਟ ਆਈ ਹੈ ਜੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਵੇਗੀ।
ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਜਦੋਂ ਇਹ ਹਮਲਾ ਹੋਇਆ ਜੀ?
ਇਹ ਰਾਤ ਦੀ ਗੱਲ ਹੈ, ਰਾਤ ਦੀ।
ਪਰ ਲੇਕਿਨ ਜਵਾਈ ਤੇ ਹਮਲਾ ਕਰਤਾ ਪੂਰੇ ਪਰਿਵਾਰ ਨੇ?
ਇਹ ਤਾਂ ਹੁਣ ਦੇਖੋ ਜੀ, ਵੈਰੀਫਾਈ ਕਰਾਂਗੇ ਵੀ ਕੀ ਹੈ, ਉਹ ਫੈਕਟ ਦੇਖਾਂਗੇ, ਜਿੱਦਾਂ ਦੀ ਵੀ ਕਾਰਵਾਈ ਕਰਦੇ ਹਾਂ।
ਤੇ ਕਿੱਥੋਂ ਦਾ ਮਾਮਲਾ ਸਰ ਇਹ?
ਇਹ ਇੱਥੇ ਦੁੱਗਰੀ ਦਾ ਹੀ ਹੈ।
ਥਾਣਾ ਦੁੱਗਰੀ ਦਾ ਹੀ ਹੈ ਜੀ?
ਹਾਂਜੀ।
ਠੀਕ ਹੈ, ਤੇ ਦੋਸ਼ੀਆਂ ਦਾ ਪਤਾ ਲੱਗਿਆ ਸਰ ਕੌਣ ਨੇ?
ਹਾਂਜੀ ਹਾਂਜੀ, ਉਹ ਸਾਲੇ ਸੀ।
ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਰਹਿਣ ਵਾਲੇ ਜਤਿੰਦਰ ਸਿੰਘ ਨੂੰ ਲਵ ਮੈਰਿਜ ਕਰਵਾਉਣੀ ਕਾਫੀ ਮਹਿੰਗੀ ਪੈ ਗਈ। ਦੱਸ ਦਈਏ ਕਿ ਉਹਦੇ ਹੀ ਸਾਲਿਆਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹਥਿਆਰਾਂ ਦੇ ਨਾਲ ਉਸ ਦੇ ਘਰ ਉੱਪਰ ਹਮਲਾ ਕੀਤਾ ਗਿਆ।
ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਤਿੰਦਰ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੀ ਲਵ ਮੈਰਿਜ ਹੋਈ ਸੀ, ਜਿਸ ਤੋਂ ਬਾਅਦ ਮੇਰਾ ਸਹੁਰਾ ਪਰਿਵਾਰ ਦੇ ਨਾਲ ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ ਸੀ। ਅਸੀਂ ਦੋਨੋਂ ਮੀਆਂ ਬੀਬੀ ਰਾਜੀ ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਸੀ ਕਿ ਬੀਤੇ ਦਿਨੀ ਮੇਰੇ ਪਿਤਾ ਨੂੰ ਧਮਕੀ ਭਰਿਆ ਫੋਨ ਆਉਂਦਾ ਹੈ, ਜਿਸ ਵਿੱਚੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਨਾਲ ਹੀ ਅਗਲੇ ਦਿਨ ਮੇਰੇ ਸਾਲਿਆਂ ਦੇ ਵੱਲੋਂ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਵਿੱਚ ਮੇਰੇ ਛੋਟੇ-ਛੋਟੇ ਬੱਚੇ ਸਾਰਾ ਮਾਹੌਲ ਦੇਖ ਕੇ ਡਰ ਗਏ। ਜੇਕਰ ਆਂਢ ਗੁਆਂਢ ਨਾ ਬਚਾਉਂਦਾ ਤਾਂ ਮੇਰੀ ਜਾਨ ਵੀ ਜਾ ਸਕਦੀ ਸੀ। ਹੁਣ ਮੈਂ ਥਾਣੇ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚਿਆ ਹਾਂ। ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ ਹਾਂ ਕਿ ਮੈਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਮੇਰੇ ਸਾਲਿਆਂ ਦੇ ਉੱਪਰ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਕੱਲ ਤਕਰੀਬਨ ਮੇਰੇ ਉਹਨੇ ਕਿ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘਰੇ ਆਏ ਨੇ, ਫੋਨ ਕਰਕੇ ਧਮਕੀ ਦਿੱਤੀ ਮੈਨੂੰ ਕਿ ਬਾਹਰ ਆ ਜਾ, ਤੇ ਇਹ ਮੇਰੀ ਮਿਸੀ ਨੇ ਦਰਵਾਜ਼ਾ ਬੰਦ ਕਰਤਾ ਵਾ, ਮੈਨੂੰ ਅੰਦਰੋਂ ਖਿੱਚ ਕੇ ਲਿਆ ਕੇ ਬਾਹਰ ਮੇਰੇ ਨਾਲ ਪੰਜ ਜਣਿਆਂ ਨੇ ਕੁੱਟਮਾਰ ਕੀਤੀ ਆ।
ਕੌਣ ਸੀਗੇ ਉਹ?
ਉਹ ਮੇਰੇ ਸਾਲੇ ਸੀਗੇ ਜੀ।
ਹੂੰ।
ਇੱਕ ਦਾ ਨਾਮ ਅਰਸ਼ਜੋਤ ਹੈਗਾ ਵਾ, ਇੱਕ ਦਾ ਨਾਮ ਜਗਨਦੀਪ ਆ, ਇੱਕ ਗੁਰਨਦਰ ਹੈਗਾ। ਤਿੰਨ ਉਹ-
ਇੱਕ ਮਿੰਟ, ਹਾਂਜੀ।
ਤੇ ਤਿੰਨ ਉਹਦੇ ਯਾਰ ਦੋਸਤ ਹੈਗੇ ਨੇ।
ਹੂੰ।
ਹੈਂ, ਉਸ ਤੋਂ ਬਾਅਦ ਆਪਣਾ ਰੰਜਿਸ਼ ਉਹਨਾਂ ਦੀ ਇਹੀ ਹੈ ਕਿ ਅਸੀਂ ਲਵ ਮੈਰਿਜ ਕਰਾਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹਨੇ ਕੀ ਦਾ ਚੌਦਾਂ ਫਰਵਰੀ ਨੂੰ।
ਹੂੰ। ਹੂੰ।
ਉਸ ਚੀਜ਼ ਦੀ ਰੰਜਿਸ਼ ਆ। ਉਸ ਤੋਂ ਵਿੱਚ ਸੱਤ ਸਾਲ ਦੇ ਵਿੱਚ ਕਦੀ ਨਾ ਮੇਰੀ ਬੋਲਚਾਲ ਹੋਈ ਆ, ਨਾ ਅਸੀਂ ਉਹਦੇ ਘਰੇ ਗਏ ਆ, ਨਾ ਕੁਝ ਕੀਤਾ ਵਾ।
ਹੂੰ। ਹੂੰ।
ਬਸ ਫੋਨ ਆਇਆ ਵਾ, ਮਿਸੀ ਨੂੰ ਫੋਨ ਕੀਤਾ, ਫਾਦਰ ਸਾਹਿਬ ਨੂੰ ਗਾਲਾਂ ਕੱਢੀਆਂ ਮੇਰੇ ਨੂੰ ਫੋਨ ਤੇ, ਤੇ ਬਾਅਦ 'ਚ ਮੈਂ ਮਿਸੀ ਨੂੰ ਫੜਾਤਾ ਫੋਨ, ਕਹਿੰਦਾ ਮੈਂ ਅਰਸ਼ੂ ਬੋਲਦਾ ਵਾਂ, ਤੇ ਇਹਨੇ ਕਿਹਾ ਵਾ ਕਿਉਂ, ਕੀ ਗੱਲ ਹੋ ਗਈ ਆ?
ਹੂੰ।
ਤੇ ਘਰੇ ਆ ਕੇ ਸਿੱਧਾ ਆ ਕੇ ਕਹਿੰਦਾ ਤੂੰ ਆ ਬਾਹਰ ਨਿਕਲ ਤੂੰ ਕਹਿੰਦਾ।
ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਹੈਗੇ ਸੀ ਤੇਜ਼ ਜੀ, ਡੰਡੇ ਵੀ ਸੀਗੇ, ਹ- ਉਹ ਆਪਣਾ ਕਿਰਚ ਹੈਗੀ ਸੀ, ਮੇਰੇ ਸਿਰ 'ਚ ਮਾਰੀ ਆ।
ਕਾਰ ਤੇ ਆਏ ਸੀਗੇ। ਓਕੇ।
ਸਿਰ ਮੇਰੇ ਪੰਜ ਜਗ੍ਹਾ ਤੋਂ ਉਹਨੇ ਕੀ ਦਾ ਵੱਢਿਆ ਗਿਆ, ਅੱਖ ਦੇ ਕੋਲੋਂ ਵੀ ਹੋ ਗਿਆ, ਸਾਰੀ ਸਵੈਲਿੰਗ ਹੋਈ ਪਈ।
ਉਹਨੀ ਕੰਪਲੇਂਟ ਆਈ ਹੈ ਜੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਵੇਗੀ।
ਤੇ ਸਰ, ਇਹ ਕਦੋਂ ਦਾ ਮਾਮਲਾ ਹੈ ਜਦੋਂ ਇਹ ਹਮਲਾ ਹੋਇਆ ਜੀ?
ਇਹ ਰਾਤ ਦੀ ਗੱਲ ਹੈ, ਰਾਤ ਦੀ।
ਪਰ ਲੇਕਿਨ ਇਹ ਜਵਾਈ ਤੇ ਹਮਲਾ ਕਰਤਾ ਸਹੁਰੇ ਪਰਿਵਾਰ ਨੇ?
ਇਹ ਤਾਂ ਹੁਣ ਦੇਖੋ ਜੀ, ਵੈਰੀਫਾਈ ਕਰਾਂਗੇ ਵੀ ਕੀ ਹੈ, ਫੈਕਟ ਦੇਖਾਂਗੇ, ਜਿੱਦਾਂ ਦੀ ਵੀ ਕਾਰਵਾਈ ਕਰਦੇ ਹਾਂ।
ਤੇ ਕਿੱਥੋਂ ਦਾ ਮਾਮਲਾ ਸਰ ਇਹ?
ਇਹ ਇੱਥੇ ਦੁੱਗਰੀ ਦਾ ਹੀ ਹੈ।
ਥਾਣਾ ਦੁੱਗਰੀ ਦਾ ਹੀ ਹੈ?
ਹਾਂਜੀ।
ਠੀਕ ਹੈ, ਤੇ ਦੋਸ਼ੀਆਂ ਦਾ ਪਤਾ ਲੱਗਿਆ ਸਰ ਕੌਣ ਨੇ?
ਹਾਂਜੀ ਹਾਂਜੀ, ਉਹ ਸਾਲੇ ਸੀ।
ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਰਹਿਣ ਵਾਲੇ ਜਤਿੰਦਰ ਸਿੰਘ ਨੂੰ ਲਵ ਮੈਰਿਜ ਕਰਵਾਉਣੀ ਕਾਫੀ ਮਹਿੰਗੀ ਪੈ ਗਈ। ਦੱਸ ਦਈਏ ਕਿ ਉਹਦੇ ਹੀ ਸਾਲਿਆਂ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹਥਿਆਰਾਂ ਦੇ ਨਾਲ ਉਸ ਦੇ ਘਰ ਉੱਪਰ ਹਮਲਾ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਤਿੰਦਰ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੀ ਲਵ ਮੈਰਿਜ ਹੋਈ ਸੀ, ਜਿਸ ਤੋਂ ਬਾਅਦ ਮੇਰਾ ਸਹੁਰਾ ਪਰਿਵਾਰ ਦੇ ਨਾਲ ਸਾਰੇ ਰਿਸ਼ਤੇ ਨਾਤੇ ਖਤਮ ਹੋ ਗਏ ਸੀ।
ਅਸੀਂ ਦੋਨੋਂ ਮੀਆਂ ਬੀਬੀ ਰਾਜੀ ਖੁਸ਼ੀ ਆਪਣਾ ਜੀਵਨ ਬਤੀਤ ਕਰ ਰਹੇ ਸੀ ਕਿ ਬੀਤੇ ਦਿਨੀ ਮੇਰੇ ਪਿਤਾ ਨੂੰ ਧਮਕੀ ਭਰਿਆ ਫੋਨ ਆਉਂਦਾ ਹੈ, ਜਿਸ ਵਿੱਚੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਨਾਲ ਹੀ ਅਗਲੇ ਦਿਨ ਮੇਰੇ ਸਾਲਿਆਂ ਦੇ ਵੱਲੋਂ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਵਿੱਚ ਮੇਰੇ ਛੋਟੇ-ਛੋਟੇ ਬੱਚੇ ਸਾਰਾ ਮਾਹੌਲ ਦੇਖ ਕੇ ਡਰ ਗਏ। ਜੇਕਰ ਆਂਢ ਗੁਆਂਢ ਨਾ ਬਚਾਉਂਦਾ ਤਾਂ ਮੇਰੀ ਜਾਨ ਵੀ ਜਾ ਸਕਦੀ ਸੀ। ਹੁਣ ਮੈਂ ਥਾਣੇ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚਿਆ ਹਾਂ। ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ ਹਾਂ ਕਿ ਮੈਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਤੇ ਨਾਲ ਹੀ ਮੇਰੇ ਸਾਲਿਆਂ ਦੇ ਉੱਪਰ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਕੱਲ ਤਕਰੀਬਨ ਮੇਰੇ ਉਹਨਾਂ ਕੇ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘਰੇ ਆਏ ਨੇ, ਫੋਨ ਕਰਕੇ ਧਮਕੀ ਦਿੱਤੀ ਮੈਨੂੰ ਕਿ ਬਾਹਰ ਆ ਜਾ, ਤੇ ਇਹ ਮੇਰੀ ਮਿਸੀ ਨੇ ਦਰਵਾਜ਼ਾ ਬੰਦ ਕਰਤਾ ਵਾ, ਮੈਨੂੰ ਅੰਦਰੋਂ ਖਿੱਚ ਕੇ ਲਿਆ ਕੇ ਬਾਹਰ ਮੇਰੇ ਨਾਲ ਪੰਜ ਜਣਿਆਂ ਨੇ ਕੁੱਟਮਾਰ ਕੀਤੀ ਆ।
ਕੌਣ ਸੀਗੇ ਉਹ?
ਉਹ ਮੇਰੇ ਸਾਲੇ ਸੀਗੇ ਜੀ।
ਹੂੰ।
ਇੱਕ ਦਾ ਨਾਮ ਅਰਸ਼ਜੋਤ ਹੈਗਾ ਵਾ, ਇੱਕ ਦਾ ਨਾਮ ਜਗਨਦੀਪ ਆ, ਇੱਕ ਗੁਰਨਦਰ ਹੈਗਾ। ਤਿੰਨ ਉਹ-
ਇੱਕ ਮਿੰਟ, ਹਾਂਜੀ।
ਤੇ ਬੋਲੋ। ਤੇ ਤਿੰਨ ਉਹਦੇ ਯਾਰ ਦੋਸਤ ਹੈਗੇ ਨੇ।
ਹੂੰ।
ਹੈਂ, ਉਸ ਤੋਂ ਬਾਅਦ ਆਪਣਾ ਰੰਜਿਸ਼ ਉਹਨਾਂ ਦੀ ਇਹੀ ਹੈ ਕਿ ਅਸੀਂ ਲਵ ਮੈਰਿਜ ਕਰਾਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਹਨੇ ਕੀ ਦਾ ਚੌਦਾਂ ਫਰਵਰੀ ਨੂੰ।
ਹੂੰ। ਹੂੰ।
ਉਸ ਚੀਜ਼ ਦੀ ਰੰਜਿਸ਼ ਆ। ਉਸ ਤੋਂ ਵਿੱਚ ਸੱਤ ਸਾਲ ਦੇ ਵਿੱਚ ਕਦੀ ਨਾ ਮੇਰੀ ਬੋਲਚਾਲ ਹੋਈ ਆ, ਨਾ ਅਸੀਂ ਉਹਦੇ ਘਰੇ ਗਏ ਆ, ਨਾ ਕੁਝ ਕੀਤਾ ਵਾ।
ਹੂੰ। ਹੂੰ।
ਬਸ ਫੋਨ ਆਇਆ ਵਾ, ਮਿਸੀ ਨੂੰ ਫੋਨ ਕੀਤਾ, ਫਾਦਰ ਸਾਹਿਬ ਨੂੰ ਗਾਲਾਂ ਕੱਢੀਆਂ ਮੇਰੇ ਨੂੰ ਫੋਨ ਤੇ, ਤੇ ਬਾਅਦ 'ਚ ਮੈਂ ਮਿਸੀ ਨੂੰ ਫੜਾਤਾ ਫੋਨ, ਕਹਿੰਦਾ ਮੈਂ ਅਰਸ਼ੂ ਬੋਲਦਾ ਵਾਂ, ਤੇ ਇਹਨੇ ਕਿਹਾ ਵਾ ਕਿਉਂ, ਕੀ ਗੱਲ ਹੋ ਗਈ ਆ? ਤੇ ਘਰੇ ਆ ਕੇ ਸਿੱਧਾ ਆ ਕੇ ਕਹਿੰਦਾ ਤੂੰ ਆ ਬਾਹਰ ਨਿਕਲ ਤੂੰ, ਕਹਿੰਦਾ।
ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਹੈਗੇ ਸੀ ਤੇਜ਼ ਜੀ, ਡੰਡੇ ਵੀ ਸੀਗੇ, ਉਹ ਆਪਣਾ ਕਿਰਚ ਹੈਗੀ ਸੀ, ਮੇਰੇ ਸਿਰ 'ਚ ਮਾਰੀ ਆ।
ਓਕੇ।
ਸਿਰ ਮੇਰੇ ਪੰਜ ਜਗ੍ਹਾ ਤੋਂ ਉਹਨੇ ਕੀ ਦਾ ਵੱਢਿਆ ਗਿਆ, ਅੱਖ ਦੇ ਕੋਲੋਂ ਵੀ ਹੋ ਗਿਆ, ਸਾਰੀ ਸਵੈਲਿੰਗ ਹੋਈ ਪਈ।
ਹੁਣੀ ਕੰਪਲੇਂਟ ਆਈ ਹੈ ਜੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਵੇਗੀ।
ਤੇ ਸਰ, ਤੇ ਕਦੋਂ ਦਾ ਮਾਮਲਾ ਹੈ ਜਦੋਂ ਇਹ ਹਮਲਾ ਹੋਇਆ ਜੀ?
ਇਹ ਰਾਤ ਦੀ ਗੱਲ ਹੈ, ਰਾਤ ਦੀ।
ਪਰ ਲੇਕਿਨ ਇਹ ਜਵਾਈ ਤੇ ਹਮਲਾ ਕਰਤਾ ਸਹੁਰੇ ਪਰਿਵਾਰ ਨੇ?
ਇਹ ਤਾਂ ਹੁਣ ਦੇਖੋ ਜੀ, ਵੈਰੀਫਾਈ ਕਰਾਂਗੇ ਵੀ ਕੀ ਹੈ, ਫੈਕਟ ਦੇਖਾਂਗੇ, ਜਿੱਦਾਂ ਦੀ ਵੀ ਕਾਰਵਾਈ ਕਰਦੇ ਹਾਂ।
ਤੇ ਕਿੱਥੋਂ ਦਾ ਮਾਮਲਾ ਸਰ ਇਹ?
ਇਹ ਇੱਥੇ ਦੁੱਗਰੀ ਦਾ ਹੀ ਹੈ।
ਥਾਣਾ ਦੁੱਗਰੀ ਦਾ ਹੀ ਹੈ ਜੀ?
ਹਾਂਜੀ।
ਠੀਕ ਹੈ, ਤੇ ਦੋਸ਼ੀਆਂ ਦਾ ਪਤਾ ਲੱਗਿਆ ਸਰ ਕੌਣ ਨੇ?
ਹਾਂਜੀ ਹਾਂਜੀ, ਸਾਲੇ ਸੀ।